ਕਪੂਰਥਲਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਨੌਂ ਲੜਕੀਆਂ ਖਾੜੀ ਦੇਸ਼ਾਂ ਵਿੱਚ ਕੈਦ ਸਨ, ਜਿਨ੍ਹਾਂ ਨੂੰ ਸੰਤ ਸੀਚੇਵਾਲ ਦੇ ਸਹਿਯੋਗ ਅਤੇ ਭਾਰਤੀ ਦੂਤਘਰ ਦੀ ਮਦਦ ਨਾਲ ਵਾਪਸ ਲਿਆਂਦਾ ਗਿਆ। ਵਾਪਸ ਆਈਆਂ ਲੜਕੀਆਂ ਕਪੂਰਥਲਾ, ਮੋਗਾ, ਫਿਰੋਜ਼ਪੁਰ ਅਤੇ ਜਲੰਧਰ ਜ਼ਿਲ੍ਹਿਆਂ ਨਾਲ ਸੰਬੰਧਿਤ ਹਨ। ਇਸ ਦੌਰਾਨ ਉਹਨਾਂ ਨੇ ਇਹ ਵੀ ਅਪੀਲ ਕੀਤੀ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਅਜਿਹੇ ਫਰਜ਼ੀ ਏਜੰਟਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਬਾਬਤ ਸੰਤ ਸੀਚੇਵਾਲ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਪੁਲਾਦ ਤੋਂ ਮਨਜੀਤ ਸਿੰਘ ਚੀਮਾ ਦੀ ਰਿਪੋਰਟ।
ਉਹਨਾਂ ਬੜੀ ਦੁੱਖ ਦੀ ਗੱਲ ਆ ਕਿ ਲਗਾਤਾਰ ਅ, ਅਰਬ ਮੁਲਕਾਂ ਦੇ ਵਿੱਚ ਇਹ ਲੜਕੀਆਂ ਜਾ ਕੇ ਜਦੋਂ ਫਸ ਜਾਂਦੀਆਂ, ਉਦੋਂ ਇੱਥੇ ਇਹਨਾਂ ਦੇ ਪੇਰੈਂਟਸ ਆਉਂਦੇ ਆ ਤੇ ਜਿਨ੍ਹਾਂ ਦੇ ਕਰਕੇ ਇਹਨਾਂ ਦੀ ਪੈਰਵੀ ਕਰਕੇ ਹੁਣ ਤੱਕ ਸੌ ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ। ਅੱਜ ਜਿਹੜੀਆਂ ਹੈਗੀਆਂ ਅ, ਤਿੰਨ ਲੜਕੀਆਂ ਇੱਥੇ ਆਈਆਂ ਤੇ ਅ, ਨੌ ਲੜਕੀਆਂ ਕੁੱਲ ਜਿਹੜੀਆਂ ਹੈਗੀਆਂ ਹਫਤੇ ਦੇ ਵਿੱਚ ਅ, ਵਾਪਸ ਆਈਆਂ, ਜਿਹਦੇ ਵਿੱਚ ਅ, ਇੱਕ ਇ- ਇਰਾਕ ਤੋਂ ਆ, ਇੱਕ ਕਤਰ ਤੋਂ ਆ ਤੇ ਸੱਤ ਮਾਸਕਟ ਤੋਂ ਆਈਆਂ। ਸੋ ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਮੋਗਾ, ਫਿਰੋਜ਼ਪੁਰ, ਜਲੰਧਰ ਅ, ਤੇ ਕਪੂਰਥਲਾ ਜ਼ਿਲ੍ਹਿਆਂ ਤੋਂ ਇਹ ਸਾਰੀਆਂ ਲੜਕੀਆਂ। ਹੁੰਦਾ ਕੀ ਹੈ ਕਿ ਅ, ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੇ ਅ, ਦੇ ਨਾਲ ਸੰਪਰਕ ਕਰਕੇ ਜਿਹੜੇ ਕੁਝ ਏਜੰਟ ਟਾਈਪ ਜਿਹੜੀ ਹੈ ਲੜਕੀਆਂ ਤੇ ਉਹ ਅ, ਇਹਨਾਂ ਨੂੰ ਅ, ਜਿਹੜਾ ਹੈ ਅ, ਝਾਂਸਾ ਦੇ ਕੇ ਵੀ ਤੁਹਾਨੂੰ ਉੱਥੇ ਚਾਲੀ ਹਜ਼ਾਰ, ਪੰਜਾਹ ਹਜ਼ਾਰ ਰੁਪਏ ਤਨਖਾਹ ਮਿਲੂਗੀ, ਤੁਸੀਂ ਉੱਥੇ ਅ, ਜਾ ਕੇ ਅ, ਜਿਹੜਾ ਹੈ ਅ, ਦਫ਼ਤਰ ਦਾ ਕੰਮ ਕਰਨਾ ਜਾਂ ਕੋਈ ਹੋਰ ਇਹੋ ਜਿਹੇ ਝਾਂਸਾ ਦੇ ਦਿੰਦੇ ਆ ਤੇ ਉੱਥੇ ਜਾ ਇਹ ਟੂਰਿਸਟ ਵੀਜ਼ਾ ਲਵਾਉਂਦੇ ਆ ਤੇ ਉੱਥੇ ਲਿਜਾ ਕੇ ਗਾਂਹ ਇਹਨਾਂ ਨੂੰ ਵੇਚ ਦਿੰਦੇ ਆ। ਤੇ ਹੁਣ ਇਹਨਾਂ ਦੇ ਜਿਹੜੀ ਹੈਗੀ ਆ ਜਿੰਨੀਆਂ ਵੀ ਲੜਕੀਆਂ ਆਈਆਂ ਕਿ ਉੱਥੇ ਉਹਨਾਂ ਨੂੰ ਅ, ਕਮਰਿਆਂ ਦੇ ਅੰਦਰ ਅ, ਜਿਹੜਾ ਹੈ ਕੈਦ ਕਰ ਲੈਂਦੇ ਆ, ਬਾਹਰ ਨਹੀਂ ਨਿਕਲਣ ਦਿੰਦੇ, ਗੱਲ ਨਹੀਂ ਕਰਾਉਂਦੇ। ਜੇ ਅ, ਕੰਮ ਤੇ ਵੀ ਕੋਈ ਜਾਂਦੇ ਆ ਤੇ ਉਹ ਕੰਮ ਵਾਲੇ ਉਹਨਾਂ ਨਾਲ ਮਿਸਬਿਹੇਵ ਕਰਦੇ ਆ। ਸੋ ਉਹ ਇੱਥੋਂ ਤਾਂ ਅ, ਝਾਂਸਾ ਦੇ ਕੇ ਚਲੇ ਜਾਂਦੇ ਆ, ਪਰ ਉੱਥੇ ਜਦੋਂ ਪਤਾ ਲੱਗਦਾ, ਉੱਥੇ ਲੜਕੀਆਂ ਹੋਰ ਵੀ ਜਿਹੜੀਆਂ ਹੈਗੀਆਂ ਉਹਨਾਂ ਦੱਸਦੇ ਆ ਤੇ ਫਿਰ ਜਿਹੜਾ ਹੈਗਾ ਮਾਂ-ਬਾਪ ਹੋਰ ਚਿੰਤਾ ਦੇ ਵਿੱਚ ਚਲੇ ਜਾਂਦਾ। ਸੋ ਅ, ਅਸੀਂ ਕੋਸ਼ਿਸ਼ ਕਰਦੇ ਆਏ ਹਾਂ ਕਿ ਜਿੰਨੀਆਂ ਕਿ ਸਾਡੇ ਕੋਲ ਕੰਪਲੇਂਟਾਂ ਆਉਂਦੀਆਂ ਤੇ ਅਸੀਂ ਅ, ਧੰਨਵਾਦ ਕਰਦੇ ਹਾਂ ਇੰਡੀਅਨ ਐਮਬੈਸੀ ਦਾ, ਜਿਹੜੇ ਲਗਾਤਾਰ ਇਹਨਾਂ ਅ, ਲੜਕੀਆਂ ਨੂੰ ਵਾਪਸ ਲਿਆ ਰਹੇ ਆ। ਸੋ ਇਹ ਬੜੀ ਦੁੱਖ ਦੀ ਗੱਲ ਹੈ, ਅਸੀਂ ਇੱਥੇ ਅ, ਅ, ਕੰਪਲੇਂਟਾਂ ਵੀ ਇਹਨਾਂ ਕੋਲ ਕਰਾਉਂਦੇ ਆ, ਪਰ ਇਹਨਾਂ ਏਜੰਟਾਂ ਦੀ ਫੜ ਫੜਾਈ ਨਹੀਂ ਹੋ ਰਹੀ। ਜੇਕਰ ਇਹਨਾਂ ਅ, ਏਜੰਟਾਂ ਨੂੰ ਫੜਿਆ ਜਾਵੇ ਤੇ ਇਹ ਧੰਦਾ ਰੁਕ ਸਕਦਾ।